ਤੁਸੀਂ ਚੈੱਕ ਕਰ ਲਓ, ਮਗਰੋਂ ਥਣ ਹਵਾਨੇ ਦੀ ਚੈੱਕ ਕਰ ਲਓ ਤੁਸੀਂ, ਮਾਰ ਲਓ ਨਿਗਾਹ ਕਰਾਂ। ਬਹੁਤ ਸੋਹਣੇ ਥਣ ਹਵਾਨੇ ਦੀ ਆ। ਹੁਣ ਦੁੱਧ ਕਿੰਨਾ ਤਿਆਰ ਹੈ ਇਸ ਲਈ?
ਦੁੱਧ ਤੇਰਾਂ ਚੌਦਾਂ ਲੀਟਰ ਬੋਲਾ ਕੱਢਿਆ ਜੀ।
ਹੁਣ ਤੇਰਾਂ ਚੌਦਾਂ ਲੀਟਰ ਦੋ ਟਾਈਮ ਦਾ ਬੋਲਾ ਹੈਗਾ?
ਦੋਨੇ ਟਾਈਮਾਂ ਦਾ ਹੈਗਾ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਪਿੰਡ ਝੋੜ, ਤਹਿਸੀਲ ਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਦੀਪੂ ਦੇ ਘਰੇ ਖੜੇ ਹਾਂ ਆਪਾਂ। ਬਾਈ ਕੋਲ ਨਾ ਤੀਜਾ ਸੂਆ ਗਾਂ ਵਿਕਾਊ ਆ, ਨਿਗਾਹ ਮਾਰ ਲਓ ਤੁਸੀਂ, ਕੱਦ ਕਾਠ ਦੀ ਚੈੱਕ ਕਰ ਲਓ। ਬਾਕੀ ਥਣ ਹਵਾਨੇ ਦੀ ਤੁਹਾਨੂੰ ਆਪਾਂ ਨਿਗਾਹ ਮਰਾ ਦਿੰਦੇ ਜੀ। ਤਾਜੀ ਸੂਈ ਆ, ਮਗਰ ਬੱਚੇ ਦੀ ਗੱਲ ਕਰਕੇ ਮਗਰ ਬੱਚਾ ਵੱਛੀ ਆ, ਬਹੁਤ ਸੋਹਣੀ ਵੱਛੀ ਆ। ਮਾਰਿਓ ਨਿਗਾਹ ਕਰਾਂ ਵੱਛੀ ਤੇ ਵੀ ਚੈੱਕ ਕਰ ਲਓ ਤੁਸੀਂ। ਤੇ ਵੀਹ ਤਰੀਕ ਦੀ ਸੂਈ ਆ। ਬਾਕੀ ਆਪਾਂ ਸਾਰੀ ਜਾਣਕਾਰੀ ਨਾ ਵੀਰ ਤੋਂ ਲੈ ਕੇ ਦੱਸਾਂਗੇ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ, ਥਣ ਹਵਾਨੇ ਦੀ ਚੈੱਕ ਕਰ ਲਓ, ਨਾੜਾ ਨੂੜਾ ਚੈੱਕ ਕਰ ਲਓ ਤੇ ਥਣਾਂ ਦੇ ਵਿੱਚ ਹੀ ਦਾ ਸਾਈਜ਼ ਚੈੱਕ ਕਰ ਲਓ। ਮਾਰ ਲਓ ਨਿਗਾਹ ਕਰਾਂ, ਬਾਕੀ ਕੇ ਵੀ ਦਿਖਾਵਾਂਗੇ। ਮਾਰ ਲਓ ਤੁਸੀਂ, ਲੈ ਕਰ ਲਓ ਚੈੱਕ, ਥਣ ਹਵਾਨੇ ਦੀ ਚੈੱਕ ਕਰ ਲਓ। ਬਾਕੀ ਘਰੇਲੂ ਵੀਰ ਕੋਲੇ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਕੀ ਲੈਨੇ ਆ ਵੀਰ ਤੋਂ ਜਾਣਕਾਰੀ, ਵੀਰ ਆਪਣੇ ਮਗਰ ਖੜਾ ਹੀ ਬੋਲੂਗਾ ਇਸ ਤਰ੍ਹਾਂ ਹੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਬੋਲ ਦੀ।
ਮੇਰਾ ਨਾਮ ਦੀਪੂ ਹੈ ਜੀ।
ਠੀਕ ਹੈ ਜੀ। ਤੇ ਡੈਡੀ ਦਾ ਨਾਮ ਬਾਈ?
ਅੰਮ੍ਰਿਤਪਾਲ ਸਿੰਘ।
ਠੀਕ ਹੈ। ਪਿੰਡ ਝੋੜ?
ਪਿੰਡ ਝੋੜ।
ਠੀਕ ਹੈ। ਜੇ ਬਾਈ ਆਪਾਂ ਗਾਂ ਦੀ ਜਾਣਕਾਰੀ ਦੇਣੀ ਹੈ ਤੇ ਕਿਹੜੇ ਸੂਏ ਸੂਈ ਹੈ ਬਾਈ ਇਹ?
ਠੀਕ ਹੈ ਜੀ। ਇਹ ਤੀਜੇ ਸੂਈ ਆ ਬਾਈ।
ਤੀਜਾ ਸੂਆ, ਤਾਜੀ ਸੂਈ ਆ?
ਹਾਂ, ਵੀਹ ਤਰੀਕ ਦੀ ਸੂਈ ਆ।
ਵੀਹ ਤਰੀਕ ਦੀ ਸੂਈ ਆ। ਠੀਕ ਹੈ। ਮਗਰ ਬੱਚਾ ਵੱਛੀ?
ਮਗਰ ਵੱਛੀ ਆ ਤੇ ਉੱਨੀ ਵੀਹ ਲੀਟਰ ਦੁੱਧ ਚੋਇਆ ਜੀ ਦੂਜੇ ਸੂਏ।
ਦੂਜੇ ਸੂਏ ਉੱਨੀ ਵੀਹ ਲੀਟਰ ਚੋਇਆ।
ਹਾਂਜੀ।
ਠੀਕ ਹੈ। ਪੂਰੀ ਗਰੰਟੀ ਆ?
ਤੇ ਤੇਰਾਂ, ਹਾਂ।
ਐਤਕੀ ਫਿਰ ਆਸ ਉਮੀਦ ਕਿੰਨੀ ਕੁ ਬਈ?
ਐਤਕੀ ਵੇਖੋ ਉਹਨਾਂ ਦਾ ਦੇਊਗੀ, ਨਾ ਵੱਧ ਦੇਵੇ ਤਾਂ।
ਠੀਕ ਆ, ਉਹਨਾਂ ਦਾ ਦੇਊਗੀ, ਉੱਨੀ ਵੀਹ ਤਾਂ ਦੇਊਗੀ।
ਤੇ ਹਾਂ, ਵੀਹ ਲੀਟਰ ਦੇਊਗੀ ਤੇ ਬਾਕੀ ਅਗਲੀ ਸੇਵਾ ਤੇ ਸੇਵਾ ਫੁੱਲ ਕਰੇ ਤਾਂ।
ਠੀਕ ਹੈ। ਬਾਕੀ ਅਗਲੇ ਦੀ ਸੇਵਾ ਤੇ ਹੈ। ਠੀਕ ਹੈ। ਜੇ ਆਪਾਂ ਗੱਲ ਕਰੀਏ ਵੀ ਹੁਣ ਦੁੱਧ ਕਿੰਨਾ ਤਿਆਰ ਹੈ ਇਸ ਵੇਲੇ?
ਦੁੱਧ ਤੇਰਾਂ ਚੌਦਾਂ ਲੀਟਰ ਬੋਲਾ ਕੱਢਿਆ ਜੀ ਦੋਨੇ ਟਾਈਮਾਂ ਦਾ।
ਹੁਣ ਤੇਰਾਂ ਚੌਦਾਂ ਲੀਟਰ ਦੋ ਟਾਈਮ ਦਾ ਬੋਲਾ ਹੈਗਾ?
ਹੈਗਾ।
ਠੀਕ ਹੈ। ਹਾਂਜੀ ਦੋਸਤੋ, ਦੋ ਟਾਈਮ ਦਾ ਤੇਰਾਂ ਚੌਦਾਂ ਲੀਟਰ ਬੋਲਾ ਤਿਆਰ ਆ ਤੇ ਕੋਈ ਵੀ ਵੀਰ ਘਰੇ ਆ ਕੇ ਵੀਰ ਦੇ ਤਸੱਲੀ ਕਰ ਸਕਦਾ, ਆਪਦੀ ਦੋ ਟਾਈਮ ਦੀ ਚਵਾਈ ਕਰਕੇ ਲੈ ਕੇ ਜਾਇਓ। ਤੇ ਕਿਵੇਂ ਲੱਗਦੀ ਹੈ ਵੀਰ ਦੀ ਤੁਹਾਨੂੰ ਗਾਂ? ਆਪ ਤੋਰ ਕੇ ਦਿਖਾ ਦਈਏ ਬਈ?
ਦਿਖਾ ਦੇ।
ਲੈ ਖੋਲੀ ਬਾਈ ਕਰਾਂ ਮਾੜਾ ਜਿਹਾ ਫਿਰ। ਇਹ ਵੀ ਦੋਸਤੋ ਤੁਸੀਂ ਚੈੱਕ ਕਰ ਲਓ, ਮਗਰੋਂ ਥਣ ਹਵਾਨੇ ਦੀ ਚੈੱਕ ਕਰ ਲਓ ਤੁਸੀਂ, ਮਾਰ ਲਓ ਨਿਗਾਹ ਕਰਾਂ। ਬਹੁਤ ਸੋਹਣੇ ਥਣ ਹਵਾਨੇ ਦੀ ਆ। ਲੰਮੀ ਤੋਰ ਦੇ ਬਾਈ ਇੱਕ ਵਾਰੀ, ਲੈ ਕਰ ਲਓ ਚੈੱਕ ਕਰਾਂ। ਲੈ ਲੈ ਲੰਮੀ ਲੈ ਕਰਾਂ, ਮਾਰੋ ਨਿਗਾਹ ਕਰਾਂ। ਪਿੱਛੇ ਦੇ ਥਣ ਲੱਗੇ ਆ, ਚਾਰੇ ਥਣ ਸੋਹਣੇ ਖਿੰਡਵੇ ਥਣ। ਲੈ ਕਰ ਬੰਨ ਦੇ ਬਈ। ਜੇ ਆਪਾਂ ਗੱਲ ਕਰੀਏ ਠੰਡੀ ਸੀਲ ਦੀ, ਠੰਡੀ ਸੀਲ ਪੂਰੀ ਆ?
ਪੂਰੀ ਆ ਬਈ।
ਠੀਕ ਹੈ, ਪੂਰੀ ਗਾਰੰਟੀ ਹੈ। ਠੀਕ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਰ ਦੀ ਗਾਂ? ਜੇ ਚੰਗੀ ਲੱਗਦੀ ਹੈ ਨਾ ਵੀਰ ਦੇ ਘਰੇ ਆਓ, ਦੋ ਟਾਈਮ ਚਵਾਈ ਕਰੋ, ਆਪਦੀ ਤਸੱਲੀ ਪੂਰੀ ਕਰੋ। ਦੇਖ ਸਕਦੇ ਹੋ ਜਿਹੜੀ ਇੱਧਰ ਖੜੀ ਆ ਆਹ ਵੱਛੀ, ਇਹ ਦੂਜੇ ਸੂਏ ਦੀ ਵੱਛੀ ਹੈ ਨਾ ਬਾਈ?
ਹਾਂ, ਇਹ ਮਗਰਲੇ ਸੂਏ ਦੀ ਬੱਚੀ।
ਠੀਕ ਹੈ, ਦੂਜੇ ਸੂਏ ਦੀ ਵੱਛੀ ਆ। ਲੈ ਕਰ ਲਓ ਚੈੱਕ, ਬਹੁਤ ਸ਼ੌਕੀਨ ਵੱਛੀ ਹੈ ਵੀ। ਤੇ ਐਤਕੀ ਕਰਮਾਂ ਵਾਲੀ ਨੇ ਵੱਛੀ ਨੂੰ ਜਨਮ ਦਿੱਤਾ ਇਹਨੇ, ਐਤਕੀ ਵੀ ਬਹੁਤ ਸੋਹਣੀ ਵੱਛੀ ਆ।
ਬਹੁਤ ਸ਼ੌਕੀਨ ਵੱਛੀ ਐਤਕੀ ਮਗਰੇ ਦੀ। ਪਰ ਰੇਟ ਦੀ ਗੱਲ ਕਰੀਏ ਇਹਦੀ।
ਰੇਟ ਬਈ ਫੋਨ ਤੇ ਦੱਸ ਦਿਆਂਗੇ, ਨੰਬਰ ਦੇ ਦਾਂਗੇ, ਫੋਨ ਕਰ ਲਿਓ।
ਫੋਨ ਤੇ ਬਈ ਰੇਟ ਜਾਇਜ਼ ਹੋਊਗਾ ਤੇ ਮਾਨਤਾਨ ਫੁੱਲ ਕੀਤਾ ਜਾਊਗਾ ਬਈ।
ਜੈ ਜੈ ਜੈ। ਫੁੱਲ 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 ਫੁੱਲ। ਸਤੱਤਰ ਚਾਰ ਸੌ ਪੂਰਾ ਨੜਿਨਵੇਂ ਛੇ ਸਤੱਤਰ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਆਪਾਂ ਨੰਬਰ ਲੈਤਾ ਵੀਰ ਦਾ ਤੁਹਾਨੂੰ, ਬਾਕੀ ਨੰਬਰ ਸਕਰੀਨ ਤੇ ਵੀ ਚਲਾ ਦਾਂਗੇ। ਜੇ ਕਿਸੇ ਕੋਈ ਵੀਰ ਘਰੇ ਰੱਖਣ ਵਾਲਾ ਲੈ ਕੇ ਜਾਂਦਾ, ਪੂਰੀ ਤਸੱਲੀ ਮਿਲੂਗੀ ਤੁਹਾਨੂੰ ਤੇ ਘਰੇ ਆ ਕੇ ਵੀ ਪੂਰੀ ਤਸੱਲੀ ਕਰ ਸਕਦੇ ਹੋ। ਠੀਕ ਹੈ ਜੀ। ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਠੀਕ ਹੈ ਜੀ, ਧੰਨਵਾਦ।